ਤੁਹਾਡੀ ਡੈਬਿਊ ਫਿਲਮ ਹੈ, ਰਾਈਟ, ਪੰਜਾਬੀ? ਸੋ ਕਿੱਦਾਂ ਦਾ ਕਿਰਦਾਰ ਲੈ ਕੇ ਆ ਰਹੇ ਹੋ ਤੁਸੀਂ?
ਮੈਨੂੰ ਬਹੁਤ ਮਜ਼ਾ ਆਇਆ। ਕੁਝ ਚੀਜ਼ਾਂ ਚੈਲੰਜਿੰਗ ਸੀਗੀਆਂ ਟੈਕਨੀਕੈਲਿਟੀ ਵਾਈਜ਼, ਜਿਵੇਂ ਡਾਇਲੈਕਟ ਡਿਫਰੈਂਟ ਸੀ, ਕਾਸਟਿਊਮ, ਉਹ ਸਭ ਸੀਗਾ, ਬਟ ਕਿਰਦਾਰ ਨਿਭਾਇਆ। I think, I hope ਮੈਂ ਜਸਟਿਸ ਕੀਤੀ ਹੋਏ।
ਸੋ ਤੁਸੀਂ ਕਿੰਨੀ ਕੁ ਰਿਸਰਚ ਕਰਕੇ ਇਸ ਫਿਲਮ ਨੂੰ ਲੈ ਕੇ ਆ ਰਹੇ ਹੋ?
ਰਿਸਰਚ ਪੂਰੀ ਕੀਤੀ ਹੈ ਔਰ ਕੋਈ ਵੀ ਇਦਾਂ ਦੀ ਗੱਲ ਆਪਾਂ ਨਹੀਂ ਲੈ ਕੇ ਆਏ ਜਿਹਦੇ ਨਾਲ ਕੋਈ ਪ੍ਰਮੋਟ ਹੋਣ ਵਾਲੀ ਗੱਲ ਹੋਵੇ, ਔਰ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਹੱਕ 'ਚ ਹੈ ਜਾਂ ਖਿਲਾਫ ਆ।
ਓਕੇ।
ਬੇਸਿਕਲੀ ਜਦੋਂ ਤੁਸੀਂ ਫਿਲਮ ਦੇਖੋਗੇ ਤੇ ਫਿਲਮ ਦੇਖਣ ਤੋਂ ਬਾਅਦ ਹੀ ਤੁਸੀਂ ਡਿਸਾਈਡ ਕਰੋ ਕਿ ਹੱਕ 'ਚ ਹੈ ਜਾਂ ਖਿਲਾਫ ਆ।
ਜਦੋਂ ਟਾਈਟਲ ਰਿਲੀਜ਼ ਕਰਦੇ ਹੋ ਤੁਸੀਂ, ਹੈ ਨਾ, ਟਾਈਟਲ ਦਾ ਪਤਾ ਲੱਗਦਾ, ਪੋਜ਼ਿਟਿਵ ਕਮੈਂਟਸ ਕਿੱਦਾਂ ਦੇ ਤੁਸੀਂ ਜਿਹੜੇ ਨੇ ਤੁਹਾਡੀ ਇਸ ਪੋਸਟਰ ਤੇ ਆਏ?
ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਸਿਨੇਮੇ ਦੇ ਰਾਹੀਂ ਸੁਨੇਹਾ ਦਈਏ ਔਰ ਅਸੀਂ ਕੋਸ਼ਿਸ਼ ਕੀਤੀ ਇੱਕ ਚੰਗਾ ਸੁਨੇਹਾ ਦੇਣ ਦੀ।
ਜਿਹੜਾ ਅਸੀਂ ਟ੍ਰੇਲਰ ਦੇਖਿਆ ਹੈ, ਅਗਰ ਸਭ ਤੋਂ ਬੈਸਟ ਸਾਨੂੰ ਫਲੇਵਰ ਵਿੱਚ ਮਿਲਿਆ ਹੈ, ਜਿਸ ਚੀਜ਼ ਨੇ ਐਂਟਰਟੇਨ ਕੀਤਾ ਹੈ, ਜਿਹਨੇ ਸਾਨੂੰ ਉਸ ਟ੍ਰੇਲਰ ਦੇ ਨਾਲ ਜੋੜਿਆ ਹੈ, ਉਹ ਨਿਰਮਲ ਰਿਸ਼ੀ ਮੈਮ ਦਾ ਕੈਰੈਕਟਰ।
ਦੈਨਿਕ ਸਵੇਰਾ ਦੇ ਨਾਲ ਤੁਹਾਡਾ welcome ਕਰਦੇ ਹਾਂ ਤੇ ਅੱਜ ਅਸੀਂ ਜਿੱਥੇ ਆਏ ਹੋਏ ਹਾਂ, ਅਸੀਂ ਅ, ਮੁੱਕ ਗਈ ਫੀਮ ਡੱਬੀ ਦੀ ਅ, ਡੱਬੀ ਚੋਂ ਯਾਰੋ ਫਿਲਮ ਆ ਰਹੀ ਹੈ ਉਨੱਤੀ ਅਗਸਤ ਨੂੰ। ਵੈਸੇ ਸਾਰੇ ਜਾਣੇ ਜ਼ਰੂਰ ਜਾਣਾ ਕਿਉਂਕਿ ਟ੍ਰੇਲਰ ਐਂਡ ਟੀਜ਼ਰ ਨੇ ਧਮਾਲਾਂ ਮਚਾ ਦਿੱਤੀਆਂ ਹੋਈਆਂ ਨੇ। ਤੇ ਇਸ ਵਕਤ ਅਸੀਂ ਖੜੇ ਹਾਂ ਟੀਮ ਮੈਂਬਰਸ ਦੇ ਨਾਲ ਤੇ ਸਭ ਤੋਂ ਪਹਿਲੇ ਅਸੀਂ ਆਪਣੇ ਪਹਿਲੇ ਟੀਮ ਮੈਂਬਰ ਦੇ ਨਾਲ ਗੱਲ
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੇ ਇੰਟਰੋਡਕਸ਼ਨ ਇਹਨਾਂ ਨੇ ਦੇ ਹੀ ਦਿੱਤੀ ਹੈ ਕਿ ਅੱਜ ਅਸੀਂ ਕਿਸ ਲਈ ਮਿਲ ਰਹੇ ਹਾਂ। ਸੋ ਸਟਾਰਕਾਸਟ ਮੇਰੇ ਨਾਲ ਹੈਗੀ ਹੈ ਮੁੱਕ ਗਈ ਫੀਮ ਡੱਬੀ ਚੋਂ ਯਾਰੋ, Sirat ਨੇ ਮੇਰੇ ਨਾਲ, ਧੀਰਜ ਨੇ, ਨੇਹਾ ਨੇ ਤੇ ਮੱਟੂ ਜੀ ਨੇ। ਸੋ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ। ਤੁਸੀਂ ਇੰਟਰੋਡਕਸ਼ਨ ਬਹੁਤ ਸੋਹਣੀ ਦਿੱਤੀ ਹੈ ਤੇ ਮੈਨੂੰ ਲੱਗਦਾ ਕਿ ਪਸੰਦ ਕਰਨਗੇ ਲੋਕ, ਰਾਈਟ?
ਜ਼ਰੂਰ ਪਸੰਦ ਕਰਾਂਗੇ, ਪਹਿਲੇ ਹੀ ਕਰ ਦੇਈਏ।
ਕੀ ਬਾਤ ਹੈ। ਸੋ ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ, ਤੁਹਾਡੀ ਫਿਲਮ ਆ ਰਹੀ ਹੈ ਧੀਰਜ, ਤੇ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਫਿਲਮ ਦਾ ਥੀਮ ਜਿਹੜਾ ਹੈ ਉਹ ਅੱਜ ਤੱਕ ਮਤਲਬ ਇਦਾਂ ਦਾ ਹਨਾ, ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਬੜਾ ਬੜਾ ਕੈਚੀ ਹੈ ਹਨਾ ਟਾਈਟਲ।
ਜੀ
ਥੀਮ ਕੀ ਹੈ ਫਿਲਮ ਦਾ?
ਹਾਂਜੀ, ਫਿਲਮ ਦਾ ਥੀਮ ਫਿਲਮ ਤੇ ਹੀ ਹੈ।
ਹਾਂਜੀ ਹਾਂਜੀ।
ਸੋ ਉਹਨਾਂ ਦੀ ਮੁੱਕ ਗਈ ਹੈ ਤੇ ਟ੍ਰੇਲਰ ਤੁਸੀਂ ਦੇਖਿਆ ਕਿ ਉਹ ਕਿੱਦਾਂ ਲੈਣ ਜਾਂਦੇ ਨੇ, ਕਿੱਦਾਂ ਅਰੇਂਜ ਕਰਦੇ ਨੇ, ਕਿੱਦਾਂ ਸਰੀਰ ਟੁੱਟਦਾ ਹੈ ਹਨਾ, ਤੇ ਕਿੱਦਾਂ ਤੋੜ ਵੱਜਦੀ ਹੈ ਔਰ ਮਿਲਦੀ ਹੈ ਜਾਂ ਨਹੀਂ ਮਿਲਦੀ, ਇਸ ਫਿਲਮ ਚੋਂ ਪਤਾ ਲੱਗੂਗਾ। ਤੇ ਕਨਸੈਪਟ ਮੋਟਾ ਮੋਟਾ ਇਹੀ ਹੈ।
ਕਿੰਨੀ ਕੁ ਫਿਕਸ਼ਨਲ ਔਰ ਕਿੰਨੀ ਕੁ ਰੀਅਲ ਹੈ?
ਆ ਤੁਸੀਂ ਲਾ ਲਓ ਕਿ ਨੱਬੇ ਪਰਸੈਂਟ ਰੀਅਲ ਹੈ, ਦਸ ਕੁ ਪਰਸੈਂਟ ਅਸੀਂ ਫਿਕਸ਼ਨ ਰੱਖਿਆ, ਕਿਉਂਕਿ ਜਿੰਨੀ ਰੀਅਲ ਕਹਾਣੀ ਹੋਊਗੀ, ਜਿੰਨੀ ਰੀਅਲ ਸ਼ੂਟ ਕੀਤੀ ਹੋਊਗੀ, ਉਨਾ ਹੀ ਜ਼ਿਆਦਾ ਲੋਕ ਪਸੰਦ ਕਰਦੇ ਨੇ। ਜੇ ਉਹਨਾਂ ਦੀ ਆਪਣੀ ਗੱਲ ਹੁੰਦੀ ਹੈ ਤਾਂ ਹੀ ਉਹ ਪਸੰਦ ਕਰਦੇ ਨੇ, ਹਨਾ।
ਸੋ ਨੇਹਾ, ਤੁਹਾਡਾ ਕਿਰਦਾਰ ਕੀ ਹੈ ਇਸ ਫਿਲਮ ਦੇ ਵਿੱਚ? ਹਮੇਸ਼ਾ ਤੁਹਾਨੂੰ ਪਸੰਦ ਕਰਦੇ ਆ, ਜਦੋਂ ਤੁਹਾਡੀ ਐਂਟਰੀ ਵੱਜਦੀ ਉਦੋਂ ਹੂਟਿੰਗ ਸ਼ੁਰੂ ਹੋ ਜਾਂਦੀ ਹੈ ਨਾ।
ਬਸ ਜੀ, ਸਾਰੇ ਇੰਨਾ ਪਿਆਰ ਕਰਦੇ ਨੇ ਤੇ ਬ- ਇਹ ਇਸ ਫਿਲਮ 'ਚ ਵੀ ਕਰੈਕਟਰ ਬਹੁਤ ਪਿਆਰਾ ਕਰੈਕਟਰ ਹੈ ਤੇ ਇਸ ਫਿਲਮ 'ਚ ਵੀ ਜ਼ਰੂਰ ਹੂਟਿੰਗ ਕਰਨਗੇ ਔਰ ਮੈਨੂੰ ਲੱਗਦਾ ਕਿ ਇਸ ਕਿਰਦਾਰ ਨੂੰ ਦੇਖ ਕੇ ਫਿਲਮ ਦੇਖਣ ਤੋਂ ਬਾਅਦ ਵੀ ਮੈਨੂੰ ਜ਼ਰੂਰ ਸਾਰੇ You know
ਓਕੇ, ਕੀ ਬਾਤ ਹੈ।
ਕਹਿਣਗੇ ਵੀ ਇਹ ਕੀ ਕੀਤਾ ਜੀ।
ਬਿਲਕੁਲ ਬਿਲਕੁਲ ਕਹਿਣਗੇ, ਕਹਿਣਗੇ, ਬਿਲਕੁਲ ਕਹਿਣਗੇ।
ਨਹੀਂ, ਮੈਨੂੰ ਵੀ ਕਹਿਣਗੇ ਕਿ ਬਹੁਤ ਵਧੀਆ ਕੀਤਾ।
ਨਹੀਂ ਨਹੀਂ, ਤੁਸੀਂ ਵੀ ਇਹਨਾਂ ਬਾਰੇ ਦੱਸੋ, ਇਹਨਾਂ ਦੇ ਕਰੈਕਟਰ ਤੇ ਕੀ ਕੰਪਲੀਮੈਂਟਸ ਹੋਣਗੇ, ਕਮੈਂਟਸ ਹੋਣਗੇ?
ਨਹੀਂ ਨਹੀਂ, ਇਹ ਤੇ ਹਮੇਸ਼ਾ ਭਾਜੀ ਵਧੀਆ ਹੀ ਕਰਦੇ ਨੇ, ਇੱਦਾਂ ਦੀ ਤੇ ਕੋਈ ਗੱਲ ਨਹੀਂ ਗੀ।
ਕੀ ਬਾਤ ਹੈ।
ਔਰ ਇਹਨਾਂ ਨੂੰ ਵੀ ਬਿਲਕੁਲ ਉਹ ਕਹਿਣਗੇ ਕਿ ਜੋ ਵੀ ਕੀਤਾ ਤੁਸੀਂ ਬਹੁਤ ਸੋਹਣਾ ਕੀਤਾ, ਤੇ ਜਿਵੇਂ ਕਿ ਮੈਨੂੰ ਕਹਿੰਦੇ ਨੇ।
ਤੁਸੀਂ ਕੀ ਕੀਤਾ ਹੁਣ, ਤੁਸੀਂ ਵੀ ਦੱਸ ਦਿਓ।
ਜੀ, ਮੈਂ ਬਹੁਤ ਵਧੀਆ ਕੀਤਾ ਹੈ, ਕਰੈਕਟਰ ਬਹੁਤ ਵਧੀਆ, ਸਾਡੀ ਫਿਲਮ ਬਹੁਤ ਵਧੀਆ ਆ। ਅਤੇ ਵੱਡੀ ਗੱਲ ਇਹ ਹੈ ਕਿ ਇਹਦੇ ਵਿੱਚ ਇਕੱਲਾ ਦੋਸਤ ਵਾਲਾ ਕਿਰਦਾਰ ਨਹੀਂ, ਪੂਰੇ ਦਾ ਪੂਰਾ ਪਿੰਡ ਹੀ ਨਾਲ ਤੁਰਿਆ, ਇੱਕ ਦੂਸਰੇ ਨਾਲ ਜੁੜੇ ਹੋਏ ਨੇ ਕਰੈਕਟਰ ਸਾਰੇ। ਅਤੇ ਬੇਸਿਕਲੀ ਇਹ ਕਰੈਕਟਰਾਂ ਦੀ ਹੀ ਫਿਲਮ ਹੈ, ਕਰੈਕਟਰ ਹੀ ਸਾਰੇ ਸਾਰੀ ਫਿਲਮ ਨੂੰ ਲੀਡ ਕਰ ਰਹੇ ਆ ਔਰ ਬੜੀ ਤੁਹਾਨੂੰ ਪਿਆਰੀ ਅਤੇ ਸਵੀਟ ਫਿਲਮ ਲੱਗੇਗੀ।
Sweet, okay.
Sweet sweet.
ਹੁਣ ਹੁਣ ਸਵੀਟਨੈਸ ਅਸੀਂ ਥੀਏਟਰ ਦੇ ਵਿੱਚ ਦੇਖਾਂਗੇ। ਇਹਨਾਂ ਨੇ ਹਨਾ ਇੱਕ ਟਾਈਟਲ ਜਿਹਾ ਛੱਡਤਾ, ਤੁਹਾਨੂੰ ਸਵੀਟ ਲੱਗੇਗੀ ਫਿਲਮ, ਰਾਈਟ? ਸੋ ਸੀਰਤ, ਤੁਸੀਂ ਫਿਲਮ ਦੇ ਵਿੱਚ ਕੰਮ ਕਰ ਰਹੇ ਹੋ, ਤੁਹਾਡੀ ਡੈਬਿਊ ਫਿਲਮ ਹੈ, ਰਾਈਟ, ਪੰਜਾਬੀ। ਸੋ ਕਿੱਦਾਂ ਦਾ ਕਿਰਦਾਰ ਲੈ ਕੇ ਆ ਰਹੇ ਹੋ ਤੁਸੀਂ? ਕਿਉਂਕਿ ਜਦੋਂ ਪਹਿਲੀ ਫਿਲਮ ਹੁੰਦੀ ਆ, ਸਕਰੀਨ ਤੇ ਆਉਣਾ ਹੁੰਦਾ, ਵੱਡੇ ਪਰਦੇ ਤੇ ਆਉਣਾ ਹੁੰਦਾ, ਇੱਕ ਚੈਲੰਜਿੰਗ ਰਹਿੰਦਾ ਆਪਣੇ ਆਪ ਨੂੰ ਵੀ ਚੈਲੰਜ ਕਿ ਯਾਰ ਮੈਂ ਪ੍ਰੂਵ ਕਰ ਪਾਉਂਗੀ, ਮੈਨੂੰ ਜਿਹੜਾ ਕੈਰੈਕਟਰ ਦਿੱਤਾ ਗਿਆ ਹੈ ਹੈ ਨਾ, ਮੈਂ ਕਰ ਪਾਉਂਗੀ ਜਸਟੀਫਾਈ ਆਪਣੇ ਕੈਰੈਕਟਰ ਦੇ ਨਾਲ? ਕੀ ਕਹਿੰਦੇ ਹੋ?
ਹਾਂਜੀ, ਐਕਚੁਅਲੀ ਮੈਂ ਕਾਫੀ ਲੱਕੀ ਰਹੀ ਹਾਂ ਇਸ ਮਾਮਲੇ 'ਚ।
ਹੂੰ
ਕੈਰੈਕਟਰ ਤੇ ਮੇਰੇ 'ਚ ਇੱਕ ਦੋ ਚੀਜ਼ਾਂ ਬਹੁਤ ਸਿਮਿਲਰ ਨੇ, ਬਹੁਤ ਲੜਾਕੀ ਹੈ ਤੇ ਮੇਰੇ ਲਈ ਉਹ ਚੀਜ਼ ਕਾਫੀ ਈਜ਼ੀ ਸੀ ਅਡੈਪਟ ਕਰਨੀ।
ਓਕੇ।
ਤੇ but what I really liked about this character was ਇਹਦਾ ਆਰਕ ਬਹੁਤ ਚੰਗਾ ਸੀ।
ਹੂੰ
ਤੁਸੀਂ ਸ਼ਾਇਦ ਇੱਕ ਕੁੜੀ ਨੂੰ ਜਦੋਂ ਸਕਰੀਨ ਤੇ ਦੇਖਦੇ ਹੋ, ਸਾਡੇ ਲਈ ਕੁੜੀਆਂ ਲਈ ਇਹ ਜਿਹੇ ਰੋਲਸ ਥੋੜ੍ਹੇ ਜਿਹੇ ਘੱਟ ਲਿਖੇ ਜਾਂਦੇ ਨੇ ਜਿਨ੍ਹਾਂ ਕੋਲ ਇੰਨਾ ਕੁਝ ਹੁੰਦਾ ਹੈ ਕਰਨ ਨੂੰ।
ਹੂੰ
ਸੋ ਤੁਸੀਂ ਵੀ ਥੋੜ੍ਹਾ ਜਿਹਾ ਸਰਪ੍ਰਾਈਜ਼ ਹੋਵੋਗੇ ਰੂਪਾ ਨਾਲ।
ਹੂੰ
ਮੈਨੂੰ ਬਹੁਤ ਮਜ਼ਾ ਆਇਆ। ਕੁਝ ਚੀਜ਼ਾਂ ਚੈਲੰਜਿੰਗ ਸੀਗੀਆਂ ਟੈਕਨਿਕ ਟੈਕਨੀਕੈਲਿਟੀ ਵਾਈਜ਼, ਜਿਵੇਂ ਡਾਇਲੈਕਟ ਡਿਫਰੈਂਟ ਸੀ, ਕੋਸਟਿਊਮ ਉਹ ਸਭ ਸੀਗਾ, ਬਟ ਕਿਰਦਾਰ ਨਿਭਾਇਆ। I think, I hope ਮੈਂ ਜਸਟਿਸ ਕੀਤੀ ਹੋਏ। ਬਾਕੀ ਤੁਸੀਂ ਟਵੰਟੀ ਨਾਈਨਥ ਨੂੰ ਜਾਓਗੇ, ਤੁਸੀਂ ਦੱਸ ਦਿਓ, ਆਡੀਅੰਸ ਦੱਸ ਦਿਓ।
ਸੋ ਅਫੀਮ ਤੇ ਹੈ ਨਾ ਫਿਲਮ ਲੈ ਕੇ ਆ ਰਹੇ ਹੋ, ਕਿੰਨੀ ਕੁ ਰਿਸਰਚ ਕੀਤੀ, ਕਿੱਥੇ ਕਿੱਥੇ ਫਿਰੇ ਆ? ਕਿਉਂਕਿ ਪੰਜਾਬ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਨਸ਼ੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਪ੍ਰਮੋਟ ਹੋ ਰਹੇ ਨੇ, ਡਰੱਗਸ ਪ੍ਰਮੋਟ ਹੋ ਰਹੇ ਨੇ, ਯੂਥ ਜਿਹੜਾ ਉਹ ਗਲਤ ਰਸਤਿਆਂ ਤੇ ਚੱਲ ਰਿਹਾ। ਸੋ ਤੁਸੀਂ ਕਿੰਨੀ ਕੁ ਰਿਸਰਚ ਕਰਕੇ ਇਸ ਫਿਲਮ ਨੂੰ ਲੈ ਕੇ ਆ ਰਹੇ ਹੋ?
ਰਿਸਰਚ ਪੂਰੀ ਕੀਤੀ ਹੈ ਔਰ ਕੋਈ ਵੀ ਇੱਦਾਂ ਦੀ ਗੱਲ ਆਪਾਂ ਨਹੀਂ ਲੈ ਕੇ ਆਏ ਜਿਹਦੇ ਨਾਲ ਕੋਈ ਪ੍ਰਮੋਟ ਹੋਣ ਵਾਲੀ ਗੱਲ ਹੋਵੇ, ਔਰ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਹੱਕ 'ਚ ਹੈ ਜਾਂ ਖਿਲਾਫ ਆ।
ਓਕੇ। ਹੂੰ
ਬੇਸਿਕਲੀ ਜਦੋਂ ਤੁਸੀਂ ਫਿਲਮ ਦੇਖੋਗੇ ਤੇ ਫਿਲਮ ਦੇਖਣ ਤੋਂ ਬਾਅਦ ਹੀ ਤੁਸੀਂ ਡਿਸਾਈਡ ਕਰੋ ਕਿ ਹੱਕ 'ਚ ਹੈ ਜਾਂ ਖਿਲਾਫ ਆ। ਬਾਕੀ ਰਿਸਰਚ ਤਾਂ ਦੇਖੋ, ਜਦੋਂ ਆਪਾਂ ਕਿਸੇ ਵੀ ਚੀਜ਼ 'ਤੇ ਫਿਲਮ ਬਣਾਉਂਦੇ ਹਾਂ ਤੇ ਉਹਦੀਆਂ ਚੀਜ਼ਾਂ ਨੂੰ ਡਿਟੇਲਿੰਗ 'ਚ ਜਾ ਕੇ ਪਤਾ ਕਰਨਾ ਉਹ ਬਹੁਤ ਜ਼ਰੂਰੀ ਹੁੰਦਾ ਕਿ ਇਹਦੀ ਤੋੜ ਕੀ ਹੁੰਦੀ ਆ ਔਰ ਇਹਨੂੰ ਖਾ ਕੇ ਕੀ ਪ ਹੈ ਨਾ ਲੱਗਦਾ।
ਹਾਂਜੀ।
ਉਹ ਸਾਰੀਆਂ ਚੀਜ਼ਾਂ ਜਦੋਂ ਤੱਕ ਤੁਹਾਨੂੰ ਨਹੀਂ ਪਤਾ ਹੋਣਗੀਆਂ ਤਾਂ ਤੁਸੀਂ ਉਸ ਚੀਜ਼ ਨੂੰ ਕਿੱਦਾਂ ਬਣਾ ਪਾਓਗੇ, ਆਪਣੇ ਕਿਰਦਾਰਾਂ ਨੂੰ ਉਹ ਚੀਜ਼ ਕਿੱਦਾਂ ਦੱਸ ਪਾਓਗੇ।
ਹੂੰ
ਸੋ ਅਸੀਂ ਰਿਸਰਚ ਕੀਤੀ ਆ ਔਰ ਡਿਟੇਲਿੰਗ 'ਚ ਜਾ ਕੇ ਰਿਸਰਚ ਕੀਤੀ ਹੈ। ਸੋ ਬਾਕੀ ਜਦੋਂ ਸਾਡੇ ਆਡੀਅੰਸ ਸਾਡੀ ਜਿਹੜੀ ਉਹ ਰੱਬ ਵਰਗੀ ਹੁੰਦੀ ਹੈ, ਉਹੀ ਜੱਜ ਕਰਦੀ ਹੈ, ਉਹੀ ਐਕਚੁਅਲੀ ਜੱਜ ਹੁੰਦੀ ਹੈ। ਜੋ ਉਹਨਾਂ ਦਾ ਡਿਸੀਜਨ ਹੋਊਗਾ, ਜੋ ਉਹਨਾਂ ਨੂੰ ਲੱਗੂਗਾ, ਉਹ ਸਾਨੂੰ ਕਮੈਂਟ ਕਰਕੇ ਜਾਂ ਆਪਣਾ ਮੈਸੇਜ ਕਰਕੇ ਦੱਸਣਗੇ ਕਿ ਕਿਵੇਂ ਦੀ ਲੱਗੀ, ਅਤੇ ਜਾਂ ਫਿਰ ਉਹ ਹੋ ਸਕਦਾ ਕਿ ਰਿਸ਼ਤੇਦਾਰਾਂ ਨੂੰ ਆਪਣੇ ਨੂੰ ਕਹਿਣ ਵੀ ਫਿਲਮ ਜ਼ਰੂਰ ਦੇਖ ਕੇ ਆਓ, ਔਰ ਮੈਨੂੰ ਲੱਗਦਾ ਸਾਨੂੰ ਇਹੀ ਉਮੀਦ ਆ ਜੀ।
ਸੋ ਜਦੋਂ ਟਾਈਟਲ ਰਿਲੀਜ਼ ਕਰਦੇ ਹੋ ਤੁਸੀਂ, ਹੈ ਨਾ, ਟਾਈਟਲ ਦਾ ਪਤਾ ਲੱਗਦਾ, ਕਿੱਦਾਂ ਦੇ ਤੁਹਾਨੂੰ ਕਮੈਂਟਸ ਆਉਂਦੇ ਨੇ ਜਦੋਂ ਤੁਸੀਂ ਪੋਸਟਰ ਕੀਤਾ ਆਊਟ?
ਪੋਜ਼ਿਟਿਵ ਕਮੈਂਟਸ ਕਿੱਦਾਂ ਦੇ ਤੁਸੀਂ ਅ, ਜਿਹੜੇ ਨੇ ਤੁਹਾਡੀ ਇਸ ਪੋਸਟਰ ਤੇ ਆਏ ਤੁਹਾਡੇ ਤੱਕ, ਕਿੱਦਾਂ ਦੇ?
ਸਾਨੂੰ ਸਾਨੂੰ ਦੇਖੋ ਅੱਸੀ ਨੱਬੇ ਪਰਸੈਂਟ ਸਾਨੂੰ ਪੋਜ਼ੀਟਿਵ ਹੀ ਆਇਆ ਕਿ ਲੋਕਾਂ ਨੇ ਸਮਾਈਲ ਕਰਕੇ ਇਸ ਚੀਜ਼ ਨੂੰ ਅਪਣਾਇਆ ਕਿ ਠੀਕ ਹੈ ਯਾਰ, ਇੱਕ ਅੱਛਾ ਐਂਟਰਟੇਨਮੈਂਟ ਵਾਲਾ ਟਾਈਟਲ ਹੈ। ਔਰ ਕਈ ਲੋਕ ਦਸ ਕੁ ਪਰਸੈਂਟ ਇੱਦਾਂ ਦੇ ਵੀ ਹੁੰਦੇ ਨੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਬਿਲਕੁਲ ਇੱਕ ਧਾਰਮਿਕ ਵੀ ਕੋਈ ਗੀਤ ਕਰੋਗੇ, ਉਹਦੇ ਉਹਦੇ ਵਿੱਚ ਵੀ ਕੋਈ ਨੁਕਸ ਕੱਢ ਦੇਣਗੇ, ਉਹਦੇ 'ਤੇ ਵੀ ਟਿੱਪਣੀ ਕਰ ਦੇਣਗੇ। ਸੋ ਮੈਨੂੰ ਲੱਗਦਾ ਕਿ ਸ਼ਾਇਦ ਉਹ ਉਹਨਾਂ ਦੀ ਜੋਬ ਆ ਔਰ ਕੰਮ ਕਰਦੇ ਰਹਿਣਾ ਔਰ ਫਿਲਮਾਂ ਬਣਾਉਂਦੇ ਰਹਿਣਾ, ਅਲੱਗ-ਅਲੱਗ ਟੋਪਿਕਸ 'ਤੇ ਫਿਲਮਾਂ ਬਣਾਉਂਦੇ ਰਹਿਣਾ, ਉਹ ਸਾਡੀ ਜੋਬ ਆ।
ਓਕੇ, ਸੋ ਇਹ ਫਿਲਮ ਤੁਹਾਡੇ ਤੱਕ ਪਹੁੰਚਦੀ ਹੈ, ਟਾਈਟਲ ਆਉਂਦਾ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਕੀ ਹੈ ਸਭ ਤੋਂ ਪਹਿਲਾਂ ਜ਼ਿਹਨ 'ਚ?
ਮੈਂ ਕਮਾਲ ਹੀ ਕਰਤੀ ਇਹਨਾਂ ਨੇ ਤੇ। ਹਾਂਜੀ, ਮਨ 'ਚ ਹੀ ਇਹੀ ਆਇਆ ਤੇ ਬਾਕੀ ਫਿਲਮ ਤੁਹਾਨੂੰ ਦੱਸੇਗੀ ਸਾਰਾ ਕੁਛ ਤੇ ਤੁਸੀਂ ਫਿਲਮ ਦੇਖਣ ਤੋਂ ਬਾਅਦ ਸਾਨੂੰ ਦੱਸੋਗੇ ਫਿਰ।
ਓਕੇ, ਸੋ ਇਹੀ ਸੋਚ ਕੇ ਫਿਲਮ ਲਿਖੀ ਸੀਗੀ ਕਿ ਆਪਾਂ ਯੂਥ ਨੂੰ ਸੇਧ ਦੇਣੀ ਹੈ?
ਦੇਖੋ, ਇੱਦਾਂ ਇੱਦਾਂ ਤਾਂ ਕੋਈ ਵੀ ਫਿਲਮ ਨਹੀਂ ਲਿਖੀ ਜਾਂਦੀ। ਮੈਂ ਤੁਹਾਨੂੰ ਸੱਚਾਈ ਹੈ, ਬੜੀ ਕੌੜੀ ਸੱਚਾਈ ਹੈ, ਕੋਈ ਵੀ ਫਿਲਮ ਇੱਦਾਂ ਨਹੀਂ ਲਿਖੀ ਜਾਂਦੀ ਕਿ ਆਪਾਂ ਯੂਥ ਨੂੰ ਸੇਧ ਦੇਣੀ ਹੈ ਨਾ।
ਹੂੰ
ਜਿਹੜੀ ਫਿਲਮ ਆ ਉਹ ਇੱਕ ਐਂਟਰਟੇਨਮੈਂਟ ਆ। ਉਹ ਜਦੋਂ ਤੱਕ ਲੋਕ ਸਿਨੇਮਾ ਦੇ ਅੰਦਰ ਨਹੀਂ ਜਾਣਗੇ, ਮੰਨ ਲਓ ਮੈਂ ਅੱਜ ਬਹੁਤ ਕੋਈ ਮੈਸੇਜ ਭਰੀ ਫਿਲਮ ਕੋਈ ਲਿਖਤੀ ਹੈ ਨਾ, ਜਿਹਦਾ ਮੈਂ ਨਾਂ ਰੱਖਤਾ ਨਸ਼ੇ ਛੱਡੋ ਕੋਹੜ ਵੱਢੋ, ਤਾਂ ਉਹਨੂੰ ਕੋਈ ਵੇਖਣ ਹੀ ਨਹੀਂ ਗਿਆ, ਉਹਦਾ ਫਾਇਦਾ ਕੀ ਹੋਊਗਾ?
ਹੂੰ ਹੂੰ
ਮੰਨ ਲਓ ਮੈਂ ਤਾਂ ਮੈਸੇਜ ਏਡਾ ਦੇ ਦਿੱਤਾ, ਪਰ ਉਹਨੂੰ ਵੇਖਣ ਜਾਣਾ ਤਾਂ ਲੋਕਾਂ ਨੇ ਜਾਣਾ ਨਾ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਕਿ ਚੀਜ਼ ਇੱਦਾਂ ਦੀ ਬਣਾਓ ਕਿ ਉਹ ਅਟਰੈਕਟਿਵ ਹੋਵੇ ਔਰ ਲੋਕ ਇੱਕ ਵਾਰੀ ਸਿਨੇਮੇ ਦੇ ਅੰਦਰ ਜਾਣ, ਚੰਗਾ ਮਾੜਾ ਲੋਕ ਡਿਸਾਈਡ ਕਰਨ ਕਿ ਉਹ ਚੰਗੀ ਹੈ ਫਿਲਮ ਜਾਂ ਮਾੜੀ ਹੈ। ਉਹ ਜਿਹੜਾ ਡਿਸੀਜ਼ਨ ਆ, ਉਹ ਜਿਹੜਾ ਰਿਪਲਾਈ ਆ, ਉਹ ਉਹ ਸਾਡੀ ਆਡੀਅੰਸ ਨੇ ਦੇਣਾ। ਕੋਈ ਵੀ ਬੰਦਾ ਮੈਸੇਜ ਸੋਚ ਕੇ ਜਾਂ ਇੱਦਾਂ ਫਿਲਮ ਨਹੀਂ ਬਣਾਉਂਦਾ। ਫਿਲਮ ਦੇ ਬਣਦੇ ਬਣਦੇ ਕੋਈ ਚੀਜ਼ਾਂ ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਸਿਨੇਮੇ ਦੇ ਰਾਹੀਂ ਸੁਨੇਹਾ ਦਈਏ ਔਰ ਅਸੀਂ ਕੋਸ਼ਿਸ਼ ਕੀਤੀ ਇੱਕ ਚੰਗਾ ਸੁਨੇਹਾ ਦੇਣ ਦੀ। ਬਾਕੀ ਤੁਸੀਂ ਜਦੋਂ ਫਿਲਮ ਦੇਖੋਗੇ ਜ਼ਰੂਰ ਇਸ ਚੀਜ਼ ਤੁਹਾਨੂੰ ਪਤਾ ਲੱਗੂਗੀ। ਦੈਨਿਕ ਦੈਨਿਕ ਸਵੇਰਾ ਤੇ ਵੈਸੇ ਵੀ ਥੋੜ੍ਹਾ ਜਿਹਾ ਕੌੜਾ ਹੈ ਵੀ ਉਹ ਤਾਂ ਬਿਲਕੁਲ ਸਹੀ ਰਿਵਿਊ ਦਿੰਦਾ, ਤੁਹਾਡੇ ਤੋਂ ਡਰਦੇ ਹਾਂ ਅਸੀਂ ਫਿਲਮ ਵਧੀਆ ਬਣਾਈ ਥੋੜ੍ਹੀ ਜਿਹੀ।
ਓਕੇ, ਸੋ ਨਿਰਮਲ ਰਿਸ਼ੀ ਮੈਮ ਦਾ ਕੈਰੈਕਟਰ ਕਿਵੇਂ ਡਿਜ਼ਾਈਨ ਹੁੰਦਾ ਹੈ? ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਅਸੀਂ ਟ੍ਰੇਲਰ ਦੇਖਿਆ ਹੈ, ਅਗਰ ਸਭ ਤੋਂ ਬੈਸਟ ਸਾਨੂੰ ਫਲੇਵਰ ਵਿੱਚ ਮਿਲਿਆ ਹੈ, ਜਿਸ ਚੀਜ਼ ਨੇ ਐਂਟਰਟੇਨ ਕੀਤਾ ਹੈ, ਜਿਹਨੇ ਸਾਨੂੰ ਉਸ ਟ੍ਰੇਲਰ ਦੇ ਨਾਲ ਜੋੜਿਆ ਹੈ, ਉਹ ਨਿਰਮਲ ਰਿਸ਼ੀ ਮੈਮ ਦਾ ਕੈਰੈਕਟਰ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਉਹਨਾਂ ਦਾ ਜ਼ਿੰਦਗੀ ਦਾ ਜਿਹੜਾ ਤਜਰਬਾ ਹੈ, ਉਹਨਾਂ ਦਾ ਜਿਹੜਾ ਐਕਟਿੰਗ ਦਾ ਲੈਵਲ ਹੈ ਔਰ ਜਿੰਨਾ ਉਹਨਾਂ ਨੇ ਕੰਮ ਕਰ ਲਿਆ, ਸੋ ਉਹ ਬਹੁਤ ਬਰੀਕੀ ਨਾਲ ਕੰਮ ਕਰਦੇ ਨੇ। ਔਰ ਇਹ ਕਿਰਦਾਰ ਜਿਹੜਾ ਅਸੀਂ ਉਹਨਾਂ ਲਈ ਲਿਖਿਆ ਸੀਗਾ, ਇਹ ਬੜ ਸਾਡੇ ਲਈ ਵੀ ਬਹੁਤ ਚੈਲੰਜਿੰਗ ਸੀਗਾ, ਕਿਉਂਕਿ ਮੈਡਮ ਦੀ ਏਜ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਕੋਈ ਵੀ ਫੋਰਸਫੁਲੀ ਚੀਜ਼ ਨਹੀਂ ਕਹਿ ਸਕਦੇ, ਉਹ ਬਹੁਤ ਰਿਸਪੈਕਟਡ ਨੇ। ਔਰ ਅਸੀਂ ਕੋਸ਼ਿਸ਼ ਕੀਤੀ ਜਿੱਦਾਂ ਉਹਨਾਂ ਦਾ ਕੋਸਟਿਊਮ ਸੀਗਾ ਔਰ ਉਸ ਟਾਈਮ 'ਤੇ ਥੋੜ੍ਹਾ ਗਰਮੀ ਵੀ ਲੱਗਦੀ ਸੀਗੀ ਉਹਨਾਂ ਨੂੰ ਔਰ ਕੋਸਟਿਊਮ ਥੋੜ੍ਹਾ ਜਿੱਦਾਂ ਭਾਰਾ ਸੀਗਾ ਔਰ ਉਹ ਕਈ ਵਾਰੀ ਖਿਝ ਜਾਂਦੇ ਸੀਗੇ, ਉਹ ਆਹ ਨਹੀਂ ਮੈਂ ਲੈਣਾ ਹੈ ਨਾ, ਆਹ ਨਹੀਂ ਮੈਂ ਬੇਟੇ ਨਹੀਂ ਬਟ ਬਸ ਬੇਟੇ ਇਹ ਨਹੀਂ ਮੈਂ ਲੈਣਾ ਹੈ ਨਾ। ਸੋ ਉਹਨਾਂ ਨੂੰ ਕਹਿਣਾ ਪੈਂਦਾ ਸੀ। ਬਟ ਹੁਣ ਜਦੋਂ ਉਹਨਾਂ ਨੇ ਵੀ ਰਿਜ਼ਲਟ ਦੇਖਿਆ ਕਿ ਉਹ ਜਿਹੜਾ ਕੋਸਟਿਊਮ, ਉਹ ਜਿਹੜੀ ਲੁੱਕ ਉਹਨਾਂ ਨੂੰ ਦਿੱਤੀ ਗਈ ਆ ਜਾਂ ਜਿਹੜੇ ਉਹ ਡਾਇਲੋਗ ਉਹਨਾਂ ਨੂੰ ਪਰਫੈਕਸ਼ਨ ਉਸ ਟਾਈਮ 'ਤੇ ਕਰਵਾਈ ਗਈ ਆ, ਉਹਨੂੰ ਵੇਖ ਕੇ ਆਮ ਆਡੀਅੰਸ ਵੀ ਖੁਸ਼ ਹੋ ਰਹੀ, ਜਿੱਦਾਂ ਤੁਸੀਂ ਦੱਸਿਆ ਕਿ ਬਹੁਤ ਪਿਆਰਾ ਲੱਗ ਰਿਹਾ। ਉੱਦਾਂ ਸਾਡੇ ਮੈਡਮ ਵੀ ਜਿਹੜੇ ਨਿਰਮਲ ਜੀ, ਉਹਨਾਂ ਨੇ ਵੀ ਜਦੋਂ ਦੇਖਿਆ ਕਹਿੰਦੇ ਯਾਰ ਬਹੁਤ ਬੇਟਾ ਵਧੀਆ ਲੱਗ ਰਿਹਾ ਦੇਖਣ ਨੂੰ। ਔਰ ਵਾਹਿਗੁਰੂ ਕਰੇ, ਉਹਨਾਂ ਨੇ ਸਾਨੂੰ ਬਲੈਸਿੰਗ ਵੀ ਦਿੱਤੀਆਂ ਕਿ ਤੁਹਾਡੀ ਇਹ ਫਿਲਮ ਬਹੁਤ ਚੱਲੇ, ਤਾਂ ਜੋ ਕਿਉਂਕਿ ਉਹਨਾਂ ਦੀ ਬਲੈਸਿੰਗਸ ਸਾਡੇ ਲਈ ਸਾਡੇ ਮਾਂ ਪਿਓ ਵਰਗੀਆਂ ਨੇ, ਸਾਡੇ ਦਾਦਾ ਦਾਦੀ ਵਰਗੀਆਂ ਨੇ।
ਹੂੰ
ਸੋ ਔਰ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਆ ਜੀ।
ਸੋ ਪਹਿਲੀ ਫਿਲਮ ਹੈ, ਨਰਵਸ ਹੋ, ਐਕਸਾਈਟਡ ਹੋ?
ਇਸ ਟਾਈਮ ਪਤਾ ਹੀ ਨਹੀਂ ਚੱਲ ਰਿਹਾ। I think ਜਿਸ ਦਿਨ ਜਿਸ ਦਿਨ ਰਿਲੀਜ਼ ਹੋਏਗੀ, ਉਸੇ ਦਿਨ ਸਮਝ ਆਊਗਾ ਕੀ ਫੀਲ ਹੋ ਰਿਹਾ। ਹਲੇ ਤਾਂ
ਫਿਲਮ ਦੇਖ ਲਈ ਤੁਸੀਂ?
ਥੋੜੀ ਥੋੜੀ, ਪੂਰੀ ਨਹੀਂ ਦੇਖੀ ਹਲੇ।
ਓਕੇ, ਕਿਵੇਂ ਦੀ ਲੱਗੀ ਫਿਲਮ, ਅਗਰ ਤੁਸੀਂ ਥੋੜੀ ਥੋੜੀ ਵੀ ਦੇਖੀ ਹੈ? ਆਪਣੀ ਪਰਫਾਰਮੈਂਸ ਹੀ ਦੱਸੋ।
ਪਰਫਾਰਮੈਂਸ ਮੈਂ ਦੇਖੋ ਜੱਜ ਨਹੀਂ ਕਰ ਸਕਦੀ, ਮੈਨੂੰ ਤਾਂ ਵਧੀਆ ਹੀ ਲੱਗੂਗਾ ਮੇਰਾ ਕੰਮ। ਦੇਖੋ, ਮੈਂ ਤਾਂ ਆਪਦੇ ਆਪ ਨੂੰ ਦੇਖਦੀ ਰਹੂੰਗੀ, ਮੈਂ ਕਹਿ ਨਹੀਂ ਸਕਦੀ। ਬਟ ਇੱਕ ਚੀਜ਼ ਜ਼ਰੂਰ ਕਹੂੰਗੀ, ਜਿਵੇਂ ਸਾਡੇ ਡਾਇਰੈਕਟਰ ਗੌਰਵ ਸਰ ਨੇ ਜਿਵੇਂ ਮੈਨੂੰ ਪ੍ਰੈਜ਼ੈਂਟ ਕੀਤਾ ਹੈ ਨਾ, ਮਤਲਬ ਮੈਂ ਹੀਰੋਇਨ ਲੱਗ ਰਹੀ ਹਾਂ ਮੈਨੂੰ
ਮੈਂ ਜ਼ਿੰਦਗੀ ਮੈਂ ਜ਼ਿੰਦਗੀ ਭਰ ਅਹਿਸਾਨ ਨਹੀਂ ਭੁੱਲਾਂਗੀ, ਇਹੀ ਹੈ ਨਾ? ਹਾਂ, ਉਹਨਾਂ ਦਾ ਉਹਨਾਂ ਦਾ
ਉਹਨਾਂ ਦਾ।
ਸੋ Sirat ਲੱਭੇ ਕਿੱਥੋਂ,
ਨਹੀਂ ਨਹੀਂ,
ਇਹ
ਗੁੱਡ ਕੁਐਸਚਨ।
ਇਹ ਅਸੀਂ ਇਹ ਬੜੀ ਲੰਬੀ ਕਹਾਣੀ ਹੈ।
ਦੱਸੋ ਨਾ।
ਅਸੀਂ ਇੱਕ ਦਿਨ ਰਾਜਸਥਾਨ ਰੋਡ ਤੇ ਜਾ ਰਹੇ ਸੀਗੇ ਤੇ ਇਹ ਬੱਕਰੀਆਂ ਚਾਰਦੀ ਚਾਰਦੀ ਆ ਗਈ, ਤੇ ਫਿਰ ਮੈਨੂੰ ਯਾਦ ਆਇਆ ਸਰਤਾਜ ਜੀ ਦਾ ਗਾਣਾ, ਉਹ ਨਿੱਕੀ ਜਿਹੀ ਕੁੜੀ, ਉਹ ਸ਼ਾਇਦ ਵੱਡੀ ਹੋ ਚੁੱਕੀ ਸੀ, ਤੇ ਇਹਨਾਂ ਬਾਰੇ ਗੱਲ ਕੀਤੀ ਉਹਨਾਂ ਨੇ, ਹਨਾ। ਤੇ ਉਹ ਮਤਲਬ ਇਹ ਸਾਨੂੰ ਬੇਸਿਕਲੀ ਸਾਡੇ ਦੋਸਤ ਨੇ ਪੌਰਸ਼ ਨਾਗਰ, ਸਾਡੀ ਇਸ ਫਿਲਮ ਦਾ ਟੀਮ ਦਾ ਵੀ ਮੈਂਬਰ ਨੇ ਔਰ ਫਿਲਮ ਦਾ ਹਿੱਸਾ ਨੇ। ਉਹਨਾਂ ਉਹ ਕਾਸਟਿੰਗ ਡਾਇਰੈਕਟਰ ਨੇ ਤੇ ਉਹਨਾਂ ਨੇ ਸਾਨੂੰ ਕਾਫੀ ਪ੍ਰੋਫਾਈਲਸ ਭੇਜੀਆਂ ਸੀਗੀਆਂ ਔਰ ਇਹਨਾਂ ਦੀ ਵੀ ਪ੍ਰੋਫਾਈਲ ਉਹਨਾਂ ਨੇ ਭੇਜੀ। ਔਰ ਸਪੈਸ਼ਲੀ ਜਦੋਂ ਇਹਨਾਂ ਦਾ ਆਡੀਸ਼ਨ ਦੇਖਿਆ ਗਿਆ, ਇਹਨਾਂ ਨੇ ਕਿਸੇ ਅਦਰ ਫਿਲਮ ਲਈ ਬਣਾਇਆ ਸੀਗਾ, ਇਹਨਾਂ ਦੇ ਇੰਸਟਾਗ੍ਰਾਮ ਤੇ ਸੀਗਾ।
ਪਹਿਲਾਂ ਮੈਨੂੰ ਰਿਜੈਕਟ ਕੀਤਾ ਗਿਆ ਸੀ, ਬਾਈ ਦਾ ਵੇ, ਸ਼ਾਇਦ ਨਹੀਂ, ਕੀਤਾ ਗਿਆ ਸੀ।
ਹਾਂ, ਸ਼ਾਇਦ ਅਸੀਂ ਪਹਿਲੋਂ ਰਿਜੈਕਟ ਕੀਤਾ ਸੀਗਾ, ਚਲੋ ਕਿਉਂ ਝੂਠ ਬੋਲਣਾ ਕਿ ਉਹਦੇ 'ਚ ਸਾਰਿਆਂ ਦਾ ਸੀ, ਮੈਂ ਇਕੱਲੇ ਨੇ ਰਿਜੈਕਟ ਕੀਤਾ। ਬਟ ਜਦੋਂ ਅਸੀਂ ਇਹਨਾਂ ਦੇ ਐਕਟਿੰਗ ਦਾ ਉਹ ਸਕਿੱਲਸ ਦੇਖੀਆਂ, ਕਿਉਂਕਿ ਜੋ ਮੇਜਰਲੀ ਲੋੜ ਹੁੰਦੀ ਆ ਆਪਾਂ ਨੂੰ ਇੱਕ ਫਿਲਮ ਦੇ ਲਈ, ਇੱਕ ਹੀਰੋਇਨ ਦੇ ਲਈ, ਉਹ ਪਰਫੈਕਟ ਸੀਗਾ। ਫਿਰ ਸਾਡੇ ਡਾਇਰੈਕਟਰ ਸਾਹਿਬ ਦਾ ਹੀ ਡਿਸੀਜਨ ਸੀਗਾ, ਕੋਈ ਮੈਂ ਮੇਰਾ ਕੋਈ ਡਿਸੀਜਨ ਨਹੀਂ, ਕਰਨ ਸੰਧੂ ਭਾਜੀ ਉਹਨਾਂ ਦਾ ਡਿਸੀਜਨ ਸੀਗਾ, ਕਿਉਂਕਿ ਮੈਂ ਤਾਂ ਬਿਲਕੁਲ ਬਹੁਤ ਥੱਲੇ ਕੰਮ ਕਰਦਾ ਇਹਨਾਂ ਲੋਕਾਂ ਦੇ। ਤੇ ਉਹ ਉਹਨਾਂ ਨੇ ਕਿਹਾ ਕਿ ਇਹ ਕੁੜੀ ਵਧੀਆ ਲੱਗੂਗੀ ਔਰ ਪਰਫੈਕਟ ਲੱਗੂਗੀ। ਔਰ ਸਾਡੇ ਡਾਇਰੈਕਟਰ ਸਰ ਨੇ ਜੋ ਜਿੱਦਾਂ ਇਹਨਾਂ ਨੇ ਕਿਹਾ ਕਿ ਜੋ ਇਹਨਾਂ ਦੀ ਲਾਂਚਿੰਗ ਹੈ, ਔਰ ਜਦੋਂ ਸ਼ੂਟ ਚੱਲਦਾ ਸੀ ਤੇ ਇੱਕ ਦੋ ਵਾਰੀ ਨਾਰਾਜ਼ ਵੀ ਹੋ ਗਏ, ਤੇ ਇਹਨਾਂ ਨੇ ਮੈਨੂੰ ਕਿਹਾ ਵੀ ਆਸੇ ਉਸੇ ਨਾਲ ਕਿ ਇਹ ਤੁਹਾਡਾ ਡਾਇਰੈਕਟਰ ਨਾ ਜਿਹੜਾ, ਇਹ ਨਾ ਹੋਵੇ ਕਿ ਇੱਦਾਂ ਜੇ ਕਰਕੇ ਹੈ ਨਾ ਵੀ ਕੁੱਟ ਖਾ ਲੇ ਕਹਿ ਕੇ ਟਾਈਪ ਆਫ। ਬਟ ਜਦੋਂ ਫਿਲਮ ਮੈਂ ਵੇਖੀ, ਕਿਉਂਕਿ ਮੈਨੂੰ ਮੌਕਾ ਮਿਲਿਆ ਕਿ ਭਾਜੀ ਨਾਲ ਉੱਥੇ ਫਿਲਮ ਦੇਖਣ ਦਾ, ਐਡਿਟ ਵਾਈਜ਼ ਕੁਛ ਚੀਜ਼ਾਂ ਮੇਰੇ ਕੋਲ ਸੁਜੈਸ਼ਨ ਲੈਣੀ ਸੀ ਉਹਨਾਂ ਨੇ, ਮੈਂ ਸਪੈਸ਼ਲੀ Sirat ਨੂੰ ਫੋਨ ਕਰਕੇ ਇਹ ਗੱਲ ਕਹੀ ਕਿ Sirat, ਕਿ ਤੂੰ ਜ਼ਿੰਦਗੀ ਦੇ ਵਿੱਚ ਬਹੁਤ ਥੈਂਕਫੁਲ ਹੋਏਂਗੀ ਗੌਰਵ ਰਾਣਾ ਹੋਣਾ ਦੀ, ਕਿ ਜਿਨ੍ਹਾਂ ਨੇ ਤੈਨੂੰ ਇੰਨੇ ਵਧੀਆ ਤਰੀਕੇ ਨਾਲ ਪੰਜਾਬੀ ਫਿਲਮ 'ਚ ਪ੍ਰੈਜ਼ੈਂਟ ਕੀਤਾ, ਔਰ ਸੱਚੀ ਤੁਸੀਂ ਇਹਨਾਂ ਦੇ ਕਿਰਦਾਰ ਨੂੰ ਔਰ ਇਹਨਾਂ ਦੀ ਲੁੱਕ ਨੂੰ ਬਹੁਤ ਪਸੰਦ ਕਰੋਗੇ। ਸੋ ਉਹਨਾਂ ਦੀ ਇਹਦਾ ਸਾਰਾ ਸ਼੍ਰੇਅ ਜਿਹੜਾ ਉਹ ਸਾਡੇ ਡਾਇਰੈਕਟਰ ਸਰ ਨੂੰ ਔਰ ਕਰਨ ਸੰਧੂ ਭਾਜੀ ਨੂੰ ਜਾਂਦਾ।
ਸੋ ਰਾਜਸਥਾਨ ਦੇ ਵੀ ਕੁਝ ਸੀਨਸ ਦੇਖ ਰਹੇ ਹਾਂ ਅਸੀਂ, ਹਨਾ? ਸੋ ਮੈਂ ਉਹ ਵੀ ਜਾਣਨਾ ਚਾਹੂੰਗੀ, ਕਿੱਸੇ ਹੈਗੇ ਨੇ ਕੋਈ ਉੱਥੇ ਦੇ ਰਾਜਸਥਾਨ ਦੇ? ਮੈਂ
ਉੱਥੇ ਤੇ ਕਿੱਸੇ ਹੀ ਕਿੱਸੇ ਨੇ, ਮਤਲਬ ਨਹੀਂ, ਸਾਰੇ ਕਿੱਸੇ ਮੈਂ ਨਹੀਂ ਸੁਣਾ ਸਕਦੀ, ਪਰ ਜੋ ਸਾਡੀਆਂ ਜਿਹੜੀਆਂ ਮੈਮਰੀਜ਼ ਬਣੀਆਂ ਨਾ ਉੱਥੇ, ਉਹ ਕਲਾਸਿਕ ਮੈਮਰੀਜ਼ ਬਣ ਗਈਆਂ।
ਸਾਰੇ ਕਿੱਸੇ ਸੁਣਾ ਦਿਓ ਫਿਰ। ਸੁਣਾਉਣੇ ਪੈਣ।
ਉਹ ਇੱਦਾਂ ਦੀ ਬਣ ਗਈਆਂ ਕਿ ਵੀ ਜਦੋਂ ਵੀ
ਮਤਲਬ ਤੁਸੀਂ ਸ਼ੇਅਰ ਨਹੀਂ ਕਰਨੀਆਂ?
ਨਹੀਂ ਨਹੀਂ, ਇਹਨਾਂ ਨੇ, ਮੈਂ ਦੱਸਦਾ ਤੁਹਾਨੂੰ, ਇਹਨਾਂ ਦੀ ਇੱਕ ਦਿਨ ਉੱਥੇ ਊਠ ਨਾਲ ਲੜਾਈ ਹੋ ਗਈ।
ਯਾਰ ਜੇ ਮੈਂ ਤੇ
ਊਠ ਨਾਲ ਇਹਨਾਂ ਦੀ ਲੜਾਈ ਹੋਈ, ਇਹਨਾਂ ਨੇ ਸਿੱਧਾ ਹੀ ਊਠ ਨੂੰ ਕਹਿ ਤਾ, ਆਂਦੀ ਥੱਲਿਓ ਗੱਲ ਕਰ, ਵੀ ਇੱਥੇ ਨਹੀਂ ਮੈਂ ਤੇਰੇ ਨਾਲ ਮੂੰਹ ਚੁੱਕ ਕੇ ਕਿਉਂ ਗੱਲ ਕਰੀ, ਥੱਲੇ ਊਠ ਨੂੰ। ਮਤਲਬ ਇਹ ਬਹੁਤ ਇਹਨਾਂ ਸੁਭਾਅ ਕੱਬਾ ਵਾ।
ਮੈਨੂੰ ਸ਼ੁਰੂ ਤੋਂ ਹੀ ਕੱਬੇ ਸੁਭਾਅ ਵਾਲੀ ਮੰਨਿਆ ਜਾਂਦਾ ਤੇ ਪਰ ਚਲੋ ਫਿਰ ਵੀ ਮੈਂ ਮਾਫ ਕਰ ਦਿੰਦੀ ਹਾਂ ਬੜੀ ਜਲਦੀ।
ਓਕੇ,
ਤੇ ਪਰ ਫਿਲਮ ਦੀ ਜੇ ਅਗਰ ਮੈਂ ਗੱਲ ਕਰਾਂ, ਸੈੱਟ 'ਤੇ ਅਸੀਂ ਬਹੁਤ ਇੰਜੋਏ ਕੀਤਾ ਅਤੇ ਅਸੀਂ ਜਿੰਨਾ ਅਸੀਂ ਹੱਸੇ ਹਾਂ ਨਾ, ਤੇ ਉਨੇ ਹੀ ਹਾਸੇ ਅਸੀਂ ਆਡੀਅੰਸ ਲਈ ਲੈ ਕੇ ਆਏ ਹਾਂ। ਅਤੇ ਜਦੋਂ ਤੁਸੀਂ ਫਿਲਮ ਦੇਖੋਗੇ, ਆਡੀਅੰਸ ਫਿਲਮ ਦੇਖੇਗੀ, ਤਾਂ ਮੈਂ ਬਿਲਕੁਲ ਉਮੀਦ ਕਰਦੀ ਹਾਂ ਕਿ ਤੁਸੀਂ ਹੱਸਦੇ ਹੱਸਦੇ ਹੀ ਜਾਓਗੇ।
ਤੁਹਾਡੇ ਤੋਂ ਵੀ ਜਾਣਨਾ ਚਾਹੁੰਦੀ ਹਾਂ ਬੈਸਟ ਰਾਜਸਥਾਨ ਦੇ ਕੁਝ ਮੈਮਰੀਜ਼, ਉੱਥੇ ਸਪੈਸ਼ਲ ਜਿਹੜੀ ਫਿਲਮ ਸ਼ੂਟ ਹੋਈ ਆ।
ਬੈਸਟ ਸਾਰਾ ਕੁਝ ਹੀ ਬੈਸਟ ਸੀਗਾ ਜੀ ਸਾਡੇ ਵਾਸਤੇ ਪੂਰਾ, ਮਤਲਬ ਪੂਰੀ ਫਿਲਮ ਪੂਰੀ ਪੂਰੀ ਬੈਸਟ ਸੀਗੀ।
ਤੁਹਾਡੇ ਲਈ ਪੂਰੀ ਫਿਲਮ ਬੈਸਟ ਸੀ।
ਅਸੀਂ ਹਰ ਇੱਕ ਕੋਈ ਐਸਾ ਦਿਨ ਨਹੀਂ ਜਿੱਦਣ ਫਨ ਨਹੀਂ ਕੀਤਾ। ਕੋਈ ਸੀਨ ਚੱਲਦਾ ਸੀਗਾ, ਸ਼ਾਟ ਚੱਲਦਾ ਸੀ, ਹਾਸੇ ਖੇਡੇ 'ਚ ਹੀ ਸ਼ੂਟ ਕੀਤੀ ਹੈ ਫਿਲਮ, ਹਾਸੇ ਖੇਡੇ 'ਚ ਹੀ ਬਣੀ ਹੈ ਔਰ ਮਾਲਕ ਦੀ ਮਿਹਰ ਨਾਲ ਇੰਨੀ ਸੋਹਣੀ ਫਿਲਮ ਬਣ ਗਈ ਹੈ। ਇਹ ਨਹੀਂ ਹੈ ਕਿ ਸਾਡੀ ਆਪਣੀ ਫਿਲਮ ਹੈ ਤਾਂ ਕਰਕੇ ਸੁਨੇਹਾ ਦੇ ਰਹੇ ਵੀ ਵੇਖਣ ਜਾਓ, ਫਿਲਮ ਸੱਚੀ ਬਹੁਤ ਸੋਹਣੀ ਬਣੀ ਹੈ ਅਤੇ ਉਨੱਤੀ ਅਗਸਤ ਨੂੰ ਲੱਗਣੀ ਹੈ, ਦੇਖਣ ਜ਼ਰੂਰ ਜਾਇਓ ਜੀ।
ਸੋ ਜਿਹੜਾ ਫਿਲਮ ਦਾ ਪ੍ਰਮੋਸ਼ਨਲ ਗੀਤ ਹੈ
ਜੀ।
ਰਿਲੀਜ਼ ਹੋਣਾ ਹਲੇ, ਰਾਈਟ?
ਨਹੀਂ, ਰਿਲੀਜ਼ ਹੋ ਚੁੱਕਾ ਉਹ, ਹਾਂ, ਹੁਣੇ ਹੋਇਆ ਰੀਸੈਂਟਲੀ, ਕਿਉਂਕਿ ਵਿੱਚ ਭੱਲਾ ਸਾਹਿਬ ਜੀ ਦੇ ਮਤਲਬ ਹੋਣ ਕਰਕੇ, ਉਹਨਾਂ ਦੀ ਦੇਹਾਂਤ ਹੋਣ ਕਰਕੇ ਅਸੀਂ ਕੁਛ ਚੀਜ਼ਾਂ ਨੂੰ ਪੋਸਟਪੋਨ ਕੀਤਾ ਸੀ।
ਓਕੇ।
ਉਹ ਸਾਡਾ ਫਰਜ਼ ਵੀ ਬਣਦਾ। ਅਸੀਂ ਫਿਲਮ ਨੂੰ ਤੇ ਅੱਗੇ ਨਹੀਂ ਲੈ ਕੇ ਜਾ ਸਕਦੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਮਤਲਬ ਸਭ ਕੁਛ ਹੋ ਚੁੱਕਾ ਹੁੰਦਾ, ਸੋ ਉਹਦੇ ਲਈ ਉਹਨਾਂ ਅਸੀਂ ਉਹ ਨਹੀਂ ਰੱਖ ਪਾਏ ਕਿ ਚੀਜ਼ਾਂ ਨੂੰ ਅੱਗੇ ਲੈ ਕੇ ਜਾਈਏ, ਪਰ ਅਸੀਂ ਆਪਣੀ ਪ੍ਰਮੋਸ਼ਨ ਦੀਆਂ ਕੁਝ ਚੀਜ਼ਾਂ ਨੂੰ ਥੋੜ੍ਹਾ ਪੋਸਟਪੋਨ ਕਰਤਾ। ਉਹ ਸਾਡਾ ਫਰਜ਼ ਵੀ ਬਣਦਾ, ਕਿਉਂਕਿ ਬਹੁਤ ਰਿਸਪੈਕਟਡ ਔਰ ਸਤਿਕਾਰਿਤ ਸੀਗੇ। ਔਰ ਜਿਹੜਾ ਗਾਣਾ ਸਾਡਾ ਰਿਲੀਜ਼ ਹੋਇਆ ਮੁੱਕ ਡੱਬੀ ਖਾਲੀ ਹੈ ਨਾ, ਔਰ ਉਹ ਬਹੁਤ ਪਿਆਰ ਉਹਨੂੰ ਵੀ ਲੋਕ ਦੇ ਰਹੇ ਨੇ, ਔਰ ਉਹਦੇ ਵਿੱਚ ਅਸੀਂ ਤੋੜ ਦੀ ਗੱਲ ਕੀਤੀ ਹੈ ਕਿ ਬੇਸਿਕਲੀ।
ਹੂੰ
ਹਾਂਜੀ,
ਸੋ ਮਤਲਬ ਜਿਵੇਂ ਤੁਸੀਂ ਗਾਣੇ ਦਾ ਵੀ ਜ਼ਿਕਰ ਕੀਤਾ ਹੈ, ਆਪਾਂ ਟ੍ਰੇਲਰ ਵੀ ਦੇਖਿਆ ਹੈ, ਕਿਤੇ ਨਾ ਕਿਤੇ ਲੱਗਦਾ ਹੈ ਕਿ ਯੂਥ ਦੀਆਂ ਅੱਖਾਂ ਖੁੱਲ੍ਹਣਗੀਆਂ, ਪੇਸ਼ੈਂਸ ਆਊਗਾ ਯੂਥ ਦੇ ਵਿੱਚ ਔਰ ਸਿੱਧੇ ਟਰੈਕ 'ਤੇ ਚੱਲਣਗੇ, ਕਿਉਂਕਿ ਅਗਰ ਆਪਾਂ ਫਿਲਮ ਕੋਈ ਦੇਖਦੇ ਹਾਂ, ਐਂਟਰਟੇਨਮੈਂਟ ਦਾ ਸੋਰਸ ਹੈ ਨੋ ਡਾਊਟ, ਲੇਕਿਨ ਕਿਤੇ ਨਾ ਕਿਤੇ ਜਿਵੇਂ ਆਪਾਂ ਅਕਸਰ ਵੱਡੇ ਕਲਾਕਾਰਾਂ ਨਾਲ ਵੀ ਗੱਲ ਕਰਦੇ ਹਾਂ, ਕਹਿੰਦੇ ਐਂਟਰਟੇਨਮੈਂਟ ਜ਼ਰੂਰ ਹੋਣਾ ਚਾਹੀਦਾ, ਲੇਕਿਨ ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਮੈਸੇਜ ਇਹੋ ਜਿਹਾ, ਯੈਸ, ਮੈਸੇਜ ਹੋਣਾ ਚਾਹੀਦਾ ਜਿਹੜਾ ਅਗਲਾ ਦੇਖੇ ਤੇ ਵਾਕਿਆ ਉਹਨੂੰ ਲੱਗੇ ਕਿ ਹਾਂ, ਵਰਥ it ਸੀਗੀ।
ਸੁਨੇਹਾ ਜੀ। ਬਹੁਤ ਦੇਖੋ, ਸਿਨੇਮਾ ਇੱਕ ਬਹੁਤ ਵੱਡੀ ਤਾਕਤ ਹੈ, ਔਰ ਸਿਨੇਮੇ ਰਾਹੀਂ ਅਗਰ ਜੇ ਤੁਸੀਂ ਸਿਨੇਮਾ ਕਰਦੇ ਹੋ ਜਾਂ ਤੁਸੀਂ ਬਣਾਉਂਦੇ ਹੋ, ਲਿਖਦੇ ਹੋ, ਕੁਛ ਵੀ ਕਰਦੇ ਹੋ, ਤੇ ਤੁਸੀਂ ਸਮਾਜ 'ਚ ਵੀ ਰਹਿੰਦੇ ਹੋ, ਤੇ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਸਮਾਜ ਨੂੰ ਆਪਣੇ ਹਾਸੇ ਖੇਡੇ ਦੇ ਨਾਲ, ਆਪਣੀ ਇੰਟਰਟੇਨਮੈਂਟ ਦੇ ਨਾਲ ਇੱਕ ਸੁਨੇਹਾ ਜ਼ਰੂਰ ਦੇ ਕੇ ਜਾਓ। ਕਿਉਂਕਿ ਦੇਖੋ, ਅੱਜ ਅਸੀਂ ਇਹ ਸੋਚ ਲਾਂਗੇ ਯਾਰ ਅਸੀਂ ਇੱਦਾਂ ਦੀ ਚੀਜ਼ ਬਣਾਤੀ, ਕੋਈ ਨਹੀਂ, ਇਹ ਤਾਂ ਲੋਕਾਂ ਦੇ ਨਿਆਣਿਆਂ ਨੇ ਦੇਖਣੀ ਆ, ਹੈ ਨਾ। ਸਾਡੇ ਵੀ ਕਿਤੇ ਨਾ ਕੋਈ ਭਾਈ ਭਤੀਜੇ ਕੋਈ ਦੇਖਦੇ ਹੋਣਗੇ ਉਸ ਚੀਜ਼ ਨੂੰ। ਸੋ ਉਹ ਸਾਡਾ ਆਪਣਾ ਵੀ ਫਰਜ਼ ਬਣਦਾ ਹੈ ਕਿ ਉਹ ਸਾਡੇ, ਜੇ ਅਸੀਂ ਆਪਣਿਆਂ ਬਾਰੇ ਸੋਚਦੇ ਹਾਂ ਤੇ ਸਾਰਾ ਪੰਜਾਬ ਵੀ ਸਾਡਾ ਆਪਣਾ, ਸਾਰਾ ਦੇਸ਼ ਹੀ ਸਾਡਾ ਆਪਣਾ, ਔਰ ਹਮੇਸ਼ਾ ਹੀ ਐਸੀ ਚੀਜ਼ ਅਸੀਂ ਕਰਾਂਗੇ, ਸਾਡੇ ਪ੍ਰੋਡਕਸ਼ਨ ਹਾਊਸ ਤੋਂ ਹਮੇਸ਼ਾ ਹੀ ਐਸੀ ਚੀਜ਼ ਆਊਗੀ ਜਿਹਦਾ ਸੁਨੇਹਾ, ਫਿਲਮ ਭਾਵੇਂ ਇੰਟਰਟੇਨਮੈਂਟ ਹੋਵੇ, ਕੁਛ ਨਾਮ ਇੱਦਾਂ ਦਾ ਜ਼ਰੂਰ ਕੈਚੀ ਹੋਵੇ, ਇੱਕ ਵਾਰੀ ਆਡੀਅੰਸ ਨੂੰ ਅੰਦਰ ਲੈ ਕੇ ਆਉਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਇੰਨੇ ਲੋਕਾਂ ਦੀ ਮਿਹਨਤ ਲੱਗੀ ਹੁੰਦੀ ਆ, ਜਦੋਂ ਤੱਕ ਉਹ ਸਿਨੇਮੇ ਦੇ ਅੰਦਰ ਆ ਕੇ ਬੈਠਣਗੇ ਨਹੀਂ, ਸੁਨੇਹਾ ਕਿੱਦਾਂ ਲੈਣਗੇ? ਸੋ ਇਸ ਕਰਕੇ ਸਾਡਾ ਪੂਰਾ ਜ਼ੋਰ ਲੱਗਾ ਹੋਇਆ ਕਿ ਲੋਕ ਇੰਟਰਟੇਨ ਹੋਣ ਔਰ ਪਲੱਸ ਇੱਕ ਸੁਨੇਹਾ ਲੈ ਕੇ ਜਾਣ।
ਵਾਈਬ ਅੱਛੀ ਹੈ ਫਿਲਮ ਦੀ ਲੱਗ ਰਹੀ ਹੈ।
ਦੇਖੋ, ਆਪਣੇ ਮੂੰਹੋਂ ਕਹਿ ਦੇਣਾ, ਦੇਖੋ ਹੋਰ ਵੀ ਜਿਹੜੀਆਂ ਫਿਲਮਾਂ ਆ ਰਹੀਆਂ ਨੇ, ਹਰ ਬੰਦਾ ਇਹ ਗੱਲ ਕਹਿੰਦਾ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ, ਸੱਤ ਅੱਠ ਮਹੀਨੇ ਫਿਲਮ ਬਣਾਉਣ ਨੂੰ ਲੱਗਦੇ ਨੇ।
ਕਹਿਣਾ ਆਪਣੇ ਮੂੰਹੋਂ ਮੂੰਹ ਮੀਆਂ ਮਿੱਠੂ ਬਣਨ ਵਾਲੀ ਗੱਲ ਹੋ ਜਾਂਦੀ ਆ। ਮੈਨੂੰ ਲੱਗਦਾ ਇਹ ਗੱਲ ਜਿਹੜੀ ਆ ਇਹ ਆਡੀਅੰਸ 'ਤੇ ਛੱਡ ਦੇਣੀ ਚਾਹੀਦੀ ਆ ਔਰ ਕੌਨਫੀਡੈਂਸ ਰਹਿਣਾ ਚਾਹੀਦਾ। ਓਵਰ ਕੌਨਫੀਡੈਂਸ ਹਮੇਸ਼ਾ ਤੁਹਾਨੂੰ ਖਰਾਬ ਕਰਦਾ। ਮੈਂ ਕਹਿਣਾ ਕਿ ਇਹ ਗੱਲ ਮੈਂ ਉਦੋਂ ਕਹੂੰਗਾ ਜਦੋਂ ਔਰ ਸਾਡੀ ਫਿਲਮ ਦੋ ਤਿੰਨ ਹਫ਼ਤੇ ਮਤਲਬ ਲਾ ਚੁੱਕੀ ਹੋਊਗੀ, ਫਿਰ ਅਸੀਂ ਪ੍ਰਾਊਡਲੀ ਕਵਾਂਗੇ ਕਿ ਲੋਕਾਂ ਨੂੰ ਪਸੰਦ ਕੀਤੀ ਹੈ। ਹਾਂਜੀ ਜੀ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਫਿਲਮ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਮੈਂ ਤਾਂ ਇਹੀ ਕਹਾਂਗੀ ਜੀ, ਉਨੱਤੀ ਅਗਸਤ ਨੂੰ ਫਿਲਮ ਲੱਗ ਰਹੀ ਹੈ ਅਤੇ ਟਿਕਟਸ ਜਿਹੜੀਆਂ ਐਡਵਾਂਸ ਬੁਕਿੰਗ ਸ਼ੁਰੂ ਹੋ ਚੁੱਕੀ ਹੈ, ਅਤੇ ਤੁਸੀਂ ਪਲੀਜ਼ ਆਪਣੇ ਫੈਮਿਲੀ ਐਂਡ ਫਰੈਂਡਸ ਦੇ ਨਾਲ ਜਾਓ ਅਤੇ ਇੱਕ ਸੁਨੇਹਾ ਵੀ ਲੈ ਕੇ ਆਓ ਅਤੇ ਐਂਟਰਟੇਨਮੈਂਟ ਵੀ ਭਰਪੂਰ ਮਾਤਰਾ ਨਾਲ।
ਕਿਆ ਬਾਤ ਹੈ। ਹਾਂਜੀ,
ਫਿਲਮ ਦਾ ਟ੍ਰੇਲਰ ਤੁਸੀਂ ਵੇਖ ਹੀ ਲਿਆ, ਟ੍ਰੇਲਰ ਨੂੰ ਇੰਨਾ ਪਿਆਰ ਦਿੱਤਾ ਹੈ, ਸਮਝ ਵੀ ਆ ਗਿਆ ਵੀ ਟ੍ਰੇਲਰ ਕੀ ਕਹਿਣਾ ਚਾਹੁੰਦਾ ਹੈ। ਸੋ ਫਿਲਮ ਵੀ ਸਾਡੀ ਉਵੇਂ ਦੀ ਬਣੀ ਹੈ, ਹਾਸਾ ਠੱਠਾ ਪੂਰਾ ਆ, ਤੁਸੀਂ ਇੰਜੋਏ ਕਰੋਗੇ, ਫੁੱਲ ਐਂਟਰਟੇਨਮੈਂਟ ਹੈ।
ਕਿਆ ਬਾਤ ਹੈ। ਹਾਂਜੀ Sirat.
ਅਸੀਂ ਕੁਝ ਮਜ਼ੇਦਾਰ ਲਿਆ ਰਹੇ ਹਾਂ, ਕੁਝ ਨਵਾਂ ਲਿਆ ਰਹੇ ਹਾਂ। ਸਿਰਫ ਮੈਂ ਨਹੀਂ, ਕਨਸੈਪਟ ਵੀ ਨਵਾਂ ਹੀ ਹੈ ਤੇ ਤੁਹਾਨੂੰ ਬਹੁਤ ਮਜ਼ਾ ਆਊਗਾ। ਪਲੀਜ਼ ਆਪਦੇ ਫੈਮਿਲੀ ਫਰੈਂਡ ਸਾਰਿਆਂ ਨੂੰ ਲੈ ਕੇ ਜਾਇਓ। It's a family friendly film ਤੇ ਤੁਸੀਂ ਹੰਡਰਡ ਪਰਸੈਂਟ ਬਹੁਤ ਮਸਤੀ ਕਰਕੇ ਆਓਗੇ ਤੇ ਕੁਝ ਸਿੱਖ ਕੇ ਆਓਗੇ।
ਹਾਂਜੀ, ਮੈਂ ਵੀ ਇਹੀ ਕਹੂੰਗਾ, ਉਨੱਤੀ ਅਗਸਤ ਨੂੰ ਸਾਡੀ ਫਿਲਮ ਆ ਰਹੀ ਹੈ mukk gyifeem dabbicho yaaro। ਤੁਸੀਂ ਸਾਰੇ ਫੈਮਿਲੀ ਸਮੇਤ ਤੁਸੀਂ ਇਸ ਫਿਲਮ ਨੂੰ ਦੇਖ ਸਕਦੇ ਹੋ। ਕੋਈ ਡਾਊਟ ਨਹੀਂ ਆ ਕਿ ਅਸੀਂ ਬੱਚੇ ਨਹੀਂ ਲੈ ਕੇ ਜਾਣੇ, ਅਸੀਂ ਬਜ਼ੁਰਗ ਨਹੀਂ ਲੈ ਕੇ ਜਾਣੇ, ਹੈ ਨਾ, ਇੱਦਾਂ ਦਾ ਕੋਈ ਮਸਲਾ ਨਹੀਂ ਹੈਗਾ। ਫੈਮਿਲੀ ਫਿਲਮ ਆ, ਤੁਸੀਂ ਸਾਰੇ ਜਾਣੇ ਦੇਖ ਕੇ ਆਓ ਔਰ ਸਾਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਫਿਲਮ ਕਿੱਦਾਂ ਦੀ ਲੱਗੀ ਔਰ ਕੀ ਸੁਨੇਹਾ ਤੁਸੀਂ ਲੈ ਕੇ ਨਿਕਲੇ ਹੋ। ਔਰ ਸਾਨੂੰ ਅਸੀਂ ਅੱਗੇ ਵੀ ਫਿਲਮਾਂ ਬਣਾਵਾਂਗੇ ਔਰ ਇੱਦਾਂ ਹੀ ਲੱਗੇ ਰਵਾਂਗੇ। ਚੰਗਾ ਸਿਨੇਮਾ ਦੇਖਦੇ ਰਹੋ ਔਰ thank you so much ਜੀ।
Thank you so very very much. So film ਆ ਰਹੀ ਹੈ ਜੀ ਅ, mukk gyifeem dabbicho yaaro, twenty ninth of August ਨੂੰ ਸਿਨੇਮਾ ਘਰਾਂ ਦੇ ਵਿੱਚ ਤੁਸੀਂ ਜ਼ਰੂਰ ਪਹੁੰਚਣਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।